ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rk boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਸੂਟ ਰਹਿਣਗੇ ਜੀ ਟੀਸਟਾ ਦਾ ਪਸ਼ਮੀਨਾ, ਸਿਲਕ ਪਸ਼ਮੀਨਾ ਤੇ ਬਰਬਰੀ ਪਸ਼ਮੀਨਾ, ਅਲੱਗ-ਅਲੱਗ ਫੈਬਰਿਕ ਦੇ ਪਸ਼ਮੀਨੇ ਤੇ ਸੂਟ ਬਣੇ ਹੋਏ ਨੇ। ਮੇਰੀਆਂ ਭੈਣਾਂ, ਜਿੱਦਾਂ ਜੇ ਤੁਸੀਂ ਇਦਾਂ ਦੇ ਸੂਟ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਮੈਸੇਜ ਸਕਰੀਨਸ਼ਾਟ ਲੈ ਕੇ ਬੁੱਕ ਕਰ ਸਕਦੇ ਹੋ ਜੀ। ਜੇ ਤੁਸੀਂ ਇਹ ਹੈ ਨਾ ਪਸ਼ਮੀਨਾ ਵਗੈਰਾ, ਜਿਵੇਂ ਹੁਣ ਤੁਹਾਨੂੰ ਐਂ ਲੱਗਦਾ ਵੀ ਸਰਦੀ ਚਲੀ ਗਈ, ਤਾਂ ਔਰਗੈਂਜਾ ਲਾਈਨਿੰਗ ਫੈਬਰਿਕ ਹੈਗੀ ਹੈ ਜੀ, ਖਾਦੀ ਹੈਗੀ ਹੈ, ਘੱਟ ਵਾਲੀ ਖਾਦੀ ਵੀ ਹੈਗੀ ਹੈ ਨਾਰਮਲ ਰੇਂਜ ਦੀ, ਤਾਂ ਤੁਸੀਂ ਉਹ 'ਤੇ ਵੀ ਕਰਵਾ ਸਕਦੇ ਹੋ, ਚਨੂਨ 'ਤੇ ਵੀ ਕਰਵਾ ਸਕਦੇ ਹੋ। ਜੋ ਵੀ ਤੁਹਾਨੂੰ ਫੈਬਰਿਕ 'ਚ ਅੱਛਾ ਲੱਗਦਾ ਜੀ ਤੁਹਾਡੇ ਮਨ ਨੂੰ, ਤੁਸੀਂ ਉਹਨੂੰ ਕਰਵਾ ਸਕਦੇ ਹੋ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਜਿੱਥੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਤੇ ਇਸ ਚੈਨਲ ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ, ਤਾਂ ਫੇਸਬੁੱਕ ਦਾ ਪੇਜ ਹੈਗਾ ਜੀ ਰਾਜਵਿੰਦਰ ਕੌਰ, ਉਹਨੂੰ ਵੀ ਫੋਲੋ ਕਰੋ। ਇੰਨਾ ਕੁ ਬੋਲਣ ਵਾਲੀ ਅੱਜ ਫਿਰ ਸਾਹ ਚੜ੍ਹ ਗਿਆ। ਇੱਕ ਤਾਂ ਹੁਣ ਆਹ ਦਵਾਈ ਤੇਜ਼ ਹੋ ਰਹੀ ਹੈ ਨਾ, ਮੇਰਾ ਮੂੰਹ ਥੋੜ੍ਹਾ ਜਿਹਾ ਕੱਲ੍ਹ ਨੂੰ ਫਰਕ ਹੈ, ਬਸ ਜੇ ਲੱਗਣਗੇ ਜੀ ਪੰਜ ਚਾਰ ਦਿਨ ਫੇਰ ਠੀਕ ਹੋਊਗਾ ਹੌਲੀ ਹੌਲੀ, ਤੁਹਾਨੂੰ ਪਤਾ ਹੈ ਨਾ। ਤੇ ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਈਏ। ਲਓ ਜੀ, ਸਭ ਤੋਂ ਪਹਿਲਾ ਕਲਰ ਰਹੂਗਾ ਜੀ ਇਹ ਫਰੋਜੀ ਕਲਰ ਹੈ, ਟੀਸਟਾ ਦਾ ਪਸ਼ਮੀਨਾ ਰਹੂਗਾ, ਬਿਲਕੁਲ ਲਾਈਟ weight। ਮੈਨੂੰ ਕਾਰੀਗਰ ਵੀ ਕਹਿੰਦਾ ਜੀ ਇਕੱਲੀ ਸ਼ਰਟ ਹੈ ਇਹ ਢਾਈ ਮੀਟਰ, ਇੰਨਾ ਹੌਲਾ ਕੱਪੜਾ। ਮੈਂ ਕਿਹਾ ਵੀ ਨਹੀਂ ਹੈਗਾ, ਪੰਜ ਮੀਟਰ ਹੈ। ਦੇਖੋ ਇਸ ਤਰ੍ਹਾਂ ਇਹ ਪਫ ਵਾਲੀ ਮਸ਼ੀਨ ਦਾ ਕੰਮ ਹੋਇਆ ਹੋਇਆ ਜੀ, ਪੈਨਲ ਬਣੇ ਹੋਏ ਨੇ, ਘੇਰ ਤੇ ਆਪਾਂ ਨੇ ਇਦਾਂ ਦੇ ਫਲਾਵਰ ਬਣਾਏ ਨੇ। ਕੰਮ ਜਮਾ ਤੁਹਾਨੂੰ ਓਕੇ ਮਿਲੂਗਾ ਜੀ, ਫਿਨਿਸ਼ਿੰਗ ਦੇਖੋ ਕੰਮ ਦੀ। ਲਓ ਜੀ, ਇਸ ਤਰ੍ਹਾਂ ਇਹਦੇ ਪੈਨਲ ਰਹਿਣਗੇ ਤੇ ਬਾਜੂ ਤੇ ਇਹ ਵਾਲੀ ਬੇਲ ਰਹੂਗੀ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ। ਇਹਦਾ ਦੁਪੱਟਾ ਆਪਣਾ ਹੈਗਾ ਜੀ, ਬੇਸ ਕਲਰ ਦਾ ਦੁਪੱਟਾ ਰੱਖਿਆ ਹੋਇਆ, ਉਹ ਫਿਨਿਸ਼ਿੰਗ ਲਈ ਦਿੱਤਾ ਹੋਇਆ ਤੇ ਉਹਦੇ ਵਿੱਚ ਹਲਕੇ ਹਲਕੇ ਆ ਸਾਰੇ ਕਲਰ ਲੈ ਕੇ ਆਪਾਂ ਨੇ ਫਲਾਵਰਸ ਬਣਾਏ ਹੋਏ ਨੇ ਤੇ ਫਿਨਿਸ਼ਿੰਗ ਲਈ ਆਪਾਂ ਦਿੱਤਾ ਹੋਇਆ। ਕੋਸ਼ਿਸ਼ ਕਰਾਂਗੇ ਵੀ ਜੇ ਦੁਪੱਟਾ ਅੱਜ ਆ ਗਿਆ ਸਾਡੇ ਕੋਲੋਂ, ਅੱਜ ਇੱਥੇ ਮੀਂਹ ਬਹੁਤ ਪੈ ਰਿਹਾ, ਅਸੀਂ ਇਹ ਪਾਰਸਲ ਲਾਉਣਾ ਸੀਗਾ ਅੱਜ, ਤਾਂ ਫਿਰ ਆਪਾਂ ਜ਼ਰੂਰ ਤੁਹਾਨੂੰ ਦੁਪੱਟੇ ਨਾਲ ਇਹਦੀ ਜਾਂ ਰੀਲ ਵਗੈਰਾ ਬਣਾ ਦਾਂਗੇ। ਹੁਣ ਹਨਾ ਬਾਰ-ਬਾਰ ਵੀਡੀਓ ਅਪਲੋਡ ਹੋ ਜਾਂਦੀ ਹੈ। ਇਹ ਟੀਸਟਾ ਦੇ ਪਸ਼ਮੀਨੇ ਤੇ ਬਣਿਆ ਹੋਇਆ ਜੀ, ਤੁਸੀਂ ਨੇ ਜੇ ਟੀਸਟਾ ਤੇ ਬਣਵਾਉਣਾ ਉਹ ਤੇ ਵੀ ਬਣਵਾ ਸਕਦੇ ਹੋ। ਟੀਸਟਾ ਦੇ ਥੋੜ੍ਹਾ ਤੁਹਾਨੂੰ ਪੰਜ ਸੌ ਸੌ ਰੁਪਏ ਮਹਿੰਗਾ ਪਊਗਾ ਜੀ। ਜੇ ਤੁਸੀਂ ਇਹਨੂੰ ਸਿਲਕ ਪਸ਼ਮੀਨਾ ਜਾਂ ਬਰਬਰੀ ਪਸ਼ਮੀਨੇ ਤੇ ਬਣਵਾਓਗੇ ਤਾਂ ਤੁਸੀਂ ਇਹਨੂੰ ਨਾਰਮਲ ਰੇਂਜ ਦੇ ਵਿੱਚ ਪੈ ਜਾਊਗਾ ਤੁਹਾਨੂੰ। ਇਹ ਟੀਸਟਾ ਦੇ ਪਸ਼ਮੀਨੇ ਨਾਲ ਤੁਹਾਨੂੰ ਇਹ ਚਾਰ ਹਜ਼ਾਰ ਚ ਪਊਗਾ ਜੀ ਵਿਦ ਦੁਪੱਟਾ, ਜਿਹੜਾ ਅਸੀਂ ਦੁਪੱਟਾ ਨਾਲ ਲਾ ਕੇ ਰੈਡੀ ਕਰਕੇ ਦੇਵਾਂਗੇ ਆਪਾਂ। ਹੋਰ ਦੁਪੱਟੇ ਬਣੇ ਹੋਏ ਨੇ, ਮੈਂ ਤੁਹਾਨੂੰ ਦਿਖਾ ਦੂੰ ਉਹ। ਜੇ ਤੁਸੀਂ ਸਿਲਕ ਪਸ਼ਮੀਨੇ ਤੇ ਕਰਾਉਂਗੇ ਜੀ, ਫਿਰ ਤੁਹਾਨੂੰ ਪਊਗਾ ਇਹ ਤੇਤੀ ਸਾਢੇ ਤੇਤੀ ਸੌ ਰੁਪਏ ਦੇ ਵਿੱਚ ਵਿਦ ਦੁਪੱਟਾ। ਫੈਬਰਿਕ ਤੁਹਾਡੀ ਮਰਜ਼ੀ ਦਾ ਹੋਊਗਾ ਜੀ, ਆਪਾਂ ਅਲੱਗ-ਅਲੱਗ ਦੇ ਉਹ ਕਰਾਂਗੇ। ਲਓ ਜੀ, ਅਗਲਾ ਆ ਗਿਆ ਜੀ ਇਹ ਵੈਲਵਟ ਦਾ।
ਬੋਟਲ ਗ੍ਰੀਨ ਕਲਰ ਹੈ ਜੀ। ਆਰੀ ਹੈਂਡ ਮਿਕਸ ਦਾ ਮਿਕਸ ਸੂਟ ਮਿਲੂਗਾ ਤੁਹਾਨੂੰ, ਕੱਲਾ ਇਹ ਨਹੀਂ ਹੈਗਾ ਨਾ ਵੀ ਅਸੀਂ ਵੀਡੀਓ 'ਚ ਝੂਠ ਬੋਲ ਕੇ ਦੇ ਦਈਏ ਵੀ ਫੁੱਲ ਹੈਂਡ ਦਾ, ਨਹੀਂ, ਇਹਦੇ ਵਿੱਚ ਆਰੀ ਦਾ ਤੇ ਹੈਂਡ ਦਾ ਕੰਮ ਹੋਇਆ ਹੋਇਆ ਜੀ। ਇਹ ਘੇਰ ਤੇ ਕੰਮ ਰਹੂਗਾ, ਗਲੇ ਤੇ ਕੰਮ ਨਹੀਂ ਹੈਗਾ। ਇਹੀ ਕੰਮ ਤੁਹਾਨੂੰ ਸਲਵਾਰ ਦੀ ਪੌਂਚੇ ਤੇ ਮਿਲੂਗਾ। ਬੋਟਲ ਗ੍ਰੀਨ ਕਲਰ ਹੈ। ਇਹੀ ਬੂਟਾ ਤੁਹਾਨੂੰ ਪੂਰਾ ਵੱਡਾ ਸੇਮ ਦੇਖੋ ਜੀ, ਇਹੀ ਜਿਹੜਾ ਹੈਗਾ ਇਹ ਹੈਗੀ ਸਟੇਟ ਸਲਵਾਰ ਦਾ ਨਾਪ ਹੈ ਜੀ, ਉਹ ਸੈਂਟਰ 'ਚ ਬਣੇ ਹੋਏ ਨੇ। ਇਹ ਬਾਜੂ ਦਾ ਕੰਮ ਆ ਗਿਆ ਜੀ, ਇਹੀ ਕੰਮ ਤੁਹਾਨੂੰ ਬਾਜੂ ਤੇ ਮਿਲੂਗਾ। ਲਓ ਜੀ, ਜੇ ਤੁਸੀਂ ਨੇ ਵੈਲਵਟ ਤੇ ਇਦਾਂ ਦੇ ਸੂਟ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਕਰਵਾ ਸਕਦੇ ਹੋ। ਇਹਦੇ ਨਾਲ ਦੁਪੱਟਾ ਰੱਖਿਆ ਜੀ ਆਪਾਂ ਨੇ ਇਸ ਤਰ੍ਹਾਂ ਦਾ ਬੋਟਲ ਗ੍ਰੀਨ ਕਲਰ ਦਾ। ਇਹ ਨਾ ਜਿਹੜੇ ਦੁਪੱਟੇ ਆ ਗਏ ਬਹੁਤ ਵਧੀਆ ਆ ਗਏ ਹੁਣ। ਜਿਵੇਂ ਕਮਲ ਚਨੂਨ ਦਾ ਦੁਪੱਟਾ ਆਪਾਂ ਨੂੰ ਥੋੜ੍ਹਾ ਜਿਹਾ ਮਹਿੰਗਾ ਪੈ ਜਾਂਦਾ ਸੀਗਾ, ਥੋੜ੍ਹਾ ਨਹੀਂ ਉਹ ਤਾਂ ਕੋਸਟਲੀ ਹੋ ਜਾਂਦਾ ਸੀ। ਇਹ ਦੁਪੱਟੇ ਨੇ ਜੀ ਜਿਹੜੇ ਹੈਗੇ ਸ਼ਾਈਨਿੰਗ ਆਪਾਂ ਨੂੰ ਕਮਲ ਚਨੂਨ ਦੀ ਦਿੰਦੇ ਨੇ। ਦੇਖੋ ਬਿਲਕੁਲ ਲਾਈਟ weight ਵੀ ਨੇ, ਪਰ ਇਹ ਉਸ ਤੋਂ ਸਸਤੇ ਨੇ। ਜਿਹੜਾ ਕਮਲ ਚਨੂਨ ਦਾ ਦੁਪੱਟਾ ਪਊਗਾ ਜੀ ਉਹਦਾ ਪੈਂਦਾ ਦੇਖੋ ਵਾਈਟ ਦੁਪੱਟਾ ਹੀ ਸਾਢੇ ਤੇਰਾਂ ਸੌ ਤੱਕ ਦਾ ਮਿਲਦਾ ਆਪਾਂ ਨੂੰ। ਫਿਰ ਉਹਦੀ ਡਾਈ ਵੀ ਹੋ ਗਈ, ਫਿਨਿਸ਼ਿੰਗ ਵੀ ਹੋ ਗਈ, ਦੋ ਹਜ਼ਾਰ ਰੁਪਏ 'ਚ ਜਾ ਕੇ ਦੁਪੱਟਾ ਰੈਡੀ ਹੁੰਦਾ ਇਕੱਲਾ। ਇਹ ਤੁਹਾਨੂੰ ਵਾਈਟ ਦੁਪੱਟਾ ਹਜ਼ਾਰ ਰੁਪਏ 'ਚ ਮਿਲੂਗਾ ਜੀ, ਸਾਢੇ ਤੇਰਾਂ ਸੌ ਚੌਦਾਂ ਸੌ ਤੱਕ ਤੁਹਾਡਾ ਇਹ ਦੁਪੱਟਾ ਰੈਡੀ ਹੋ ਜਾਊਗਾ। ਲਓ ਜੀ, ਇਹ ਬਹੁਤ ਸੋਹਣੀ ਬਹੁਤ ਸੋਹਣੇ ਦੁਪੱਟੇ ਆਏ ਨੇ, ਮੁਲਾਇਮ ਮੁਲਾਇਮ, ਬਿਲਕੁਲ ਕਮਲ ਚਨੂਨ ਦੇ ਦੁਪੱਟੇ ਦੀ ਲੁੱਕ ਦਿੰਦੇ ਨੇ। ਲਓ ਜੀ, ਇਹ ਤੁਹਾਨੂੰ ਇਸ ਦੁਪੱਟੇ ਦੇ ਨਾਲ ਪਊਗਾ ਜੀ ਪੈਂਤੀ ਸੌ ਦਾ, ਇਸੇ ਫੈਬਰਿਕ ਤੇ ਇਹੀ ਡਿਜ਼ਾਈਨ। ਜੇ ਤੁਸੀਂ ਅਲੱਗ ਡਿਜ਼ਾਈਨ ਕਰਵਾਓਗੇ ਜਾਂ ਫੈਬਰਿਕ ਚੇਂਜ ਕਰੋਗੇ ਤਾਂ ਤੁਹਾਨੂੰ ਘੱਟ ਵੱਧ ਹੋ ਜਾਏਗਾ। ਲਓ ਜੀ, ਇਸ ਤੋਂ ਬਾਅਦ ਆ ਗਿਆ ਇਹਨਾਂ ਦੇ ਛੇ ਸੱਤ ਸੂਟ ਨੇ। ਇਹ ਆ ਗਿਆ ਜੀ ਬਰਬਰੀ ਸਿਲਕ ਪਸਮੀਨੇ ਤੇ। ਬਰਬਰੀ ਸਿਲਕ ਪਸਮੀਨੇ ਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ, ਪੰਜ ਚਾਰ ਕੁ ਰਹਿ ਗਏ, ਬਾਕੀ ਤਾਂ ਸਾਰੇ ਬੁੱਕ ਹੋ ਗਏ ਜੀ। ਲਓ ਜੀ, ਹੁਣ ਹੋਰ ਪਸਮੀਨਾ ਆਏ ਨਹੀਂ ਲਿਆ ਰਹੇ ਹਨਾ ਵੀ ਬਸ ਮੌਸਮ ਹੈ ਜਿਹੜਾ ਸਰਦੀ ਦਾ ਉਹ ਚਲਾ ਗਿਆ, ਬਸ ਆ ਥੋੜ੍ਹਾ ਜਿਹਾ ਮੀਂਹ ਕਰਕੇ ਭਾਵੇਂ ਠੰਡ ਹੋ ਜੇ। ਲਓ ਜੀ, ਇਸ ਤਰ੍ਹਾਂ ਘੇਰ ਤੇ ਕੰਮ ਰਹੂਗਾ, ਇਹ ਬਰਬਰੀ ਸਿਲਕ ਪਸਮੀਨੇ ਦਾ ਕੰਮ ਰਹੂਗਾ, ਫੈਬਰਿਕ ਰਹੂਗਾ ਤੇ ਪਫ ਵਾਲੀ ਮਸ਼ੀਨ ਦਾ ਤੁਹਾਨੂੰ ਕੰਮ ਮਿਲੂਗਾ। ਇਸ ਤਰ੍ਹਾਂ ਦੀ ਆਪਾਂ ਨੇ ਬੇਲ ਹੈ ਜਿਹੜੀ ਬਾਜੂ ਤੇ ਇਹ ਟੇਢੀ ਇੰਨੀ ਕੁ ਨਹੀਂ ਪਾਈ ਜੀ, ਇਹ ਲੰਬੀ ਵੇਲ ਪਾਈ ਹੈ। ਲਓ ਜੀ, ਇਹਦੇ ਸਲਵਾਰ ਤੇ ਕੰਮ ਨਹੀਂ ਹੈਗਾ, ਜੇ ਤੁਸੀਂ ਸਲਵਾਰ ਤੇ ਕਰਵਾਉਣਾ ਤਾਂ ਕਰਵਾ ਸਕਦੇ ਹੋ। ਇਹਦੇ ਨਾਲ ਵੀ ਆਪਾਂ ਨੇ ਦੁਪੱਟਾ ਉਹੀ ਜਿਹੜਾ ਪਹਿਲਾਂ ਦਿਖਾਇਆ ਤੁਹਾਨੂੰ ਉਸੇ ਉਸ ਦਾ ਹੀ ਲਾਇਆ ਜੀ ਆਪਾਂ ਨੇ। ਇਸ ਤਰ੍ਹਾਂ ਦੁਪੱਟੇ ਦੀ ਜਿਹੜੀ ਉਹ ਦੁਪੱਟੇ ਤੇ ਵੀ ਇਸ ਤਰ੍ਹਾਂ ਹੀ ਉਹਦੀ ਡਿਜ਼ਾਈਨਿੰਗ ਥੋੜ੍ਹੀ ਜਿਹੀ ਅਲੱਗ ਹੋਊਗੀ। ਲਓ ਜੀ, ਇਹ ਵਾਲਾ ਆਪਾਂ ਨੇ ਦੁਪੱਟੇ ਦੇ ਵਿੱਚ ਡਿਜ਼ਾਈਨ ਬਣਾਇਆ, ਇਸ ਤਰ੍ਹਾਂ ਇਹਨੂੰ ਆਪਾਂ ਮਲਟੀ ਕਲਰ ਦੀ ਜਿਹੜੀ ਹੈਗੀ ਹੈ ਫਿਨਿਸ਼ਿੰਗ ਦਿੱਤੀ ਹੈ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਿਓ। ਬਿਲਕੁਲ ਇਹ ਕਮਲ ਚਨੂਨ ਦੇ ਦੁਪੱਟੇ ਦੀ ਲੁੱਕ ਦੇ ਰਿਹਾ ਜੀ, ਪਰ ਉਹਦੇ ਨਾਲੋਂ ਇਹਦਾ ਰੇਟ ਹੈ ਜਿਹੜਾ ਉਹ ਸਸਤਾ ਪਊਗਾ। ਦੇਖੋ ਜੀ, ਸਾਢੇ ਬਾਰਾਂ ਸੌ ਤੇਰਾਂ ਸੌ ਤੱਕ ਤੁਹਾਨੂੰ ਇਹ ਟਾਈ ਡਾਈ ਕਰਕੇ ਫਿਨਿਸ਼ਿੰਗ ਹੋ ਕੇ ਸਾਰਾ ਕੰਪਲੀਟ ਦੁਪੱਟਾ ਪਊਗਾ। ਜੇ ਆਪਾਂ ਕਮਲ ਚਨੂਨ ਦਾ ਲਵਾਂਗੇ ਜੀ ਤਾਂ ਪੈਂਦਾ ਉਹ। ਨਾਲੇ ਇਹ ਬਿਲਕੁਲ ਵੀ ਸਿਰ ਤੋਂ ਨਹੀਂ ਉਤਰਦਾ, ਬਹੁਤ ਸੋਹਣਾ। ਇਹਦਾ ਨੂੰ ਫੋਨ ਦੇ ਵਿੱਚ ਥੋੜ੍ਹਾ ਜਿਹਾ ਕਲਰ ਦਾ ਫਰਕ ਲੱਗ ਰਿਹਾ, ਪਰ ਆ ਦੇਖੋ ਜੀ, ਇਹਦੀ ਆਪਾਂ ਕੰਨੀ ਦੇ ਨਾਲ ਮਿਲਦਾ ਨਾ, ਦੇਖੋ, ਇਸ ਤਰ੍ਹਾਂ ਕੰਨੀ ਦੇ ਨਾਲ ਮਿਲਦਾ ਆਪਾਂ ਨੇ ਇਹ ਡਾਈ ਕੀਤਾ, ਵਿੱਚ ਇਹਦੇ ਜਿਹੜੇ ਕਲਰ ਨੇ ਫੁੱਲ ਵਾਲੇ, ਉਹ ਆਪਾਂ ਨੇ ਕਲਰ ਪਾਏ ਨੇ। ਉਹ ਥੋੜਾ ਜਿਹਾ ਨਾ ਇਹ ਡਬਲ ਸ਼ੇਡ ਦੇ ਵਿੱਚ ਹੋ ਗਿਆ, ਤਾਂ ਕਰਕੇ ਲੱਗ ਰਿਹਾ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਓ। ਇਹ ਵੀ ਤੁਹਾਨੂੰ ਵਿਦ ਦੁਪੱਟਾ ਪਊਗਾ ਜੀ ਪੈਂਤੀ ਸੌ ਦਾ। ਅਗਲਾ ਆਊਗਾ ਜੀ ਇਹਦੇ ਵਿੱਚ, ਇਹ ਹੈਗਾ ਜੀ ਸਿਲਕ ਪਸਮੀਨੇ ਤੇ, ਅਲੱਗ-ਅਲੱਗ ਪਸਮੀਨੇ ਤੇ ਇਹਨਾਂ ਨੇ ਦੀਦੀ ਨੇ ਵਰਕ ਕਰਵਾਇਆ। ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ, ਚੋਇਸ ਬਹੁਤ ਸੋਹਣੀ ਤੇ ਦੀਦੀ ਦੀ। ਲਓ ਜੀ, ਇਹਦਾ ਤੁਹਾਨੂੰ ਘੇਰ ਦਾ ਕੰਮ ਮਿਲੂਗਾ ਜੀ। ਲਓ ਜੀ, ਸਿਲਕ ਪਸਮੀਨੇ ਤੇ ਇਹ ਕੰਮ ਹੋਇਆ ਹੈ। ਇਹ ਜਿਹੜਾ ਕੰਮ ਹੈ ਨਾ, ਬਹੁਤ ਜ਼ਿਆਦਾ ਸੰਘਣਾ ਕੰਮ ਹੋ ਗਿਆ ਜੀ, ਬਰੀਕ ਬਰੀਕ ਕੰਮ ਹੈ ਇਹਦੇ ਵਿੱਚ। ਦੇਖੋ ਕਿੰਨਾ ਜ਼ਿਆਦਾ, ਮੈਂ ਤੁਹਾਨੂੰ ਦਿਖਾਵਾਂ। ਲਓ ਜੀ, ਪੂਰਾ ਬਾਹਲਾ ਬਰੀਕੀ ਨਾਲ ਕੰਮ ਹੋਇਆ ਹੋਇਆ ਇਹਦੇ ਉੱਪਰ, ਤੇ ਇਹਦੇ ਤੁਹਾਨੂੰ ਬਾਜੂ ਤੇ ਵੀ ਕੰਮ ਮਿਲੂਗਾ। ਲਓ ਜੀ, ਇਸ ਤਰ੍ਹਾਂ ਇਹ ਤੁਹਾਨੂੰ ਬਾਜੂ ਤੇ ਮਿਲੂਗਾ। ਜੇ ਇਹੀ ਕੰਮ ਤੁਸੀਂ ਨੇ ਸਲਵਾਰ ਤੇ ਪਹੁੰਚੇ ਤੇ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਲਓ ਜੀ, ਇਹਦਾ ਹੈਗਾ ਜੀ, ਇਹਦੇ ਨਾਲ ਆਪਾਂ ਨੇ ਰੱਖਿਆ ਜੀ ਪਸਮੀਨੇ ਦਾ। ਜਿਹੜੇ ਪਸਮੀਨੇ ਦੇ ਦੁਪੱਟੇ ਨਹੀਂ ਆ ਰਹੇ ਹੁਣ, ਬਹੁਤ ਸੋਹਣੇ ਲਾਈਟ weight ਦੇਖੋ। ਲਓ ਜੀ, ਇਹਦੇ ਵਿੱਚ ਆਪਾਂ ਨੇ ਇਸ ਤਰ੍ਹਾਂ ਉਹ ਥੋੜੇ ਜਿਹੇ ਕਿਤੇ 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 ਫਲਾਵਰ ਬਣਾਏ ਨੇ, ਕਿਉਂ ਸੂਟ ਇਹਨਾਂ ਦੇ ਸੇਮ ਹੀ ਤੀ। ਇਹਦੇ ਵਿੱਚ ਆਪਾਂ ਨੇ ਇਹ ਤਿੰਨੇ ਲਾਈਨਾਂ ਨੇ ਜਿਹੜੀਆਂ ਜਗ੍ਹਾ ਰੱਖ ਕੇ ਸੈਂਟਰ ਦੇ ਵਿੱਚ ਜਿਹੜੀ ਹੈਗੀ ਆ, ਆਪਾਂ ਨੇ ਬਹੁਤ ਸੋਹਣੀ ਟਾਈ ਡਾਈ ਕਰਵਾਇਆ। ਦੁਪੱਟੇ ਦੀ ਸ਼ਾਈਨਿੰਗ ਦੇਖੋ ਜੀ, ਬਹੁਤ ਸੋਹਣੀ ਚੀਜ਼ ਲੱਗ ਰਹੀ ਹੈ। ਇਸ ਤਰ੍ਹਾਂ ਆਪਾਂ ਨੇ ਇਹਨੂੰ ਨਾਲ ਮਿਲਦਾ ਕਲਰ ਮਲਟੀ ਦਾ ਜਿਹੜਾ ਹੈਗਾ, ਗੋਟੇ ਦੀ ਫਿਨਿਸ਼ਿੰਗ ਦਿੱਤੀ ਹੈ ਜੀ। ਆਏ ਨਹੀਂ ਜੀ ਆਪਾਂ ਵੀ ਫਾਹਾ ਵੱਢ ਦਾਂਗੇ, ਹਨਾ, ਸੂਟ ਨੂੰ ਪੂਰਾ ਜਚਾ ਕੇ ਦਿੰਨੇ ਆ। ਚਾਹੇ ਸਾਡੇ ਕੋਲੋਂ ਇੱਕ ਦੋ ਦਿਨ ਸੂਟ ਲੇਟ ਤਾਂ ਜ਼ਰੂਰ ਹੋ ਜਾਂਦੇ ਨੇ, ਕਿਉਂ ਕਈ ਵਾਰ ਕਿਸੇ ਦੀ ਡਾਈ ਨਹੀਂ ਸਹੀ ਹੁੰਦੀ ਹੈ, ਸਾਨੂੰ ਉਹ ਦੁਬਾਰਾ ਕਰਵਾਉਣੀ ਪੈਂਦੀ ਹੈ। ਕਈ ਵਾਰ ਸਾਨੂੰ ਗੋਟਾ ਨਹੀਂ ਨਾਲ ਮਿਲਦਾ ਹੁੰਦਾ। ਅਲੱਗ-ਅਲੱਗ ਕਲਰ ਨੇ ਜੀ, ਇੰਨਾ ਕਿੰਨਾ ਘਰੇ ਵੀ ਬਹੁਤ ਪਿਆ ਲਿਆ ਕੇ ਰੱਖਿਆ ਸਟਾਕ, ਹਨਾ, ਕਈ ਵਾਰ ਮਿਲ ਵੀ ਜਾਂਦਾ, ਕਈ ਵਾਰ ਮਿਲਦਾ ਨਹੀਂ। ਲਓ ਜੀ, ਇਹ ਤੁਹਾਨੂੰ ਪਸਮੀਨੇ ਦੇ ਦੁਪੱਟੇ ਨਾਲ ਸੇਮ ਵਰਕ ਇਹਦਾ, ਇਹ ਪੈ ਜਾਏਗਾ ਜੀ ਤੁਹਾਨੂੰ ਚਾਰ ਹਜ਼ਾਰ ਰੁਪਏ ਦੇ ਵਿੱਚ ਵਿਦ ਦੁਪੱਟਾ। ਇਹਦਾ ਥੋੜਾ ਦੁਪੱਟਾ ਵੀ ਪਸਮੀਨੇ ਦਾ ਗਾ, ਬਾਕੀ ਦੁਪੱਟੇ ਤਾਂ ਉਹਨਾਂ ਦਾ ਵੀ ਸੇਮ ਹੀ ਰੇਟ ਰਹੂਗਾ ਦੁਪੱਟਿਆਂ ਦਾ ਤਾਂ ਜੀ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ, ਇਹ ਵੀ ਸਿਲਕ ਪਸਮੀਨੇ ਦਾ ਕਲਰ ਰਹੂਗਾ। ਇਹਦੇ ਨਾਲ ਵੀ ਆਪਾਂ ਨੇ ਪਸਮੀਨੇ ਦਾ ਦੁਪੱਟਾ ਰੱਖਿਆ। ਇਹ ਕੱਲੀ ਜਰੀ ਦਾ ਕੰਮ ਕੀਤਾ ਜੀ, ਇਹ ਨੇਵੀ ਬਲੂ ਕਲਰ ਹੈ ਸਿਲਕ ਪਸਮੀਨੇ ਦੇ ਵਿੱਚ। ਲਓ ਜੀ, ਇਹ ਵਾਲਾ ਕੰਮ ਆ ਗਿਆ ਜਿਹੜਾ, ਘੇਰ ਕਿੱਧਰ ਗਿਆ ਇਹਦਾ, ਇਹੀ ਹਾਂ, ਇਹ ਵਾਲਾ ਕੰਮ ਆਊਗਾ ਜੀ ਘੇਰ ਤੇ, ਇਸ ਤਰ੍ਹਾਂ ਦਾ ਸੇਮ ਡਿਜ਼ਾਈਨ ਬਣਿਆ ਹੋਇਆ ਹੋਊਗਾ ਜੀ ਇਹਦਾ। ਇਹੀ ਕੰਮ ਫਲਾਵਰ ਇਹ ਛੋਟਾ ਕਰਕੇ ਆਪਾਂ ਨੇ ਸਲਵਾਰ ਦੇ ਪੌਂਚੇ ਤੇ ਪਾਇਆ ਜੀ। ਇਹੀ ਕੰਮ ਫਲਾਵਰ ਤੁਹਾਨੂੰ ਇਹਦੇ ਬਾਜੂ ਤੇ ਮਿਲੂਗਾ। ਲਓ ਜੀ, ਇਹਦੀ ਸਲਵਾਰ ਆਰੀ ਦਾ, ਇਹ ਆਰੀ ਵਰਕ ਦਾ ਸੂਟ ਹੈ ਜੀ। ਜੇ ਤੁਸੀਂ ਨੇ ਇਹਨੂੰ ਕਿਸੇ ਹੋਰ ਫੈ ਤੇ ਵਰਕ 'ਚ ਜਾਂ ਪਫ ਵਾਲੀ ਮਸ਼ੀਨ ਤੇ ਜਾਂ ਕਿਸੇ ਹੋਰ ਫੈਬਰਿਕ 'ਚ ਕਰਵਾਉਣਾ, ਸਿੰਗਲ ਕਲਰ ਦਾ, ਤੁਸੀਂ ਕਰਵਾ ਸਕਦੇ ਹੋ। ਇਹ ਇਕੱਲੀ ਜਰੀ ਦੇ ਨਾਲ ਆਪਣਾ ਜਿਹੜਾ ਸੂਟ ਹੈ ਰੈਡੀ ਹੋਇਆ। ਤੁਹਾਨੂੰ ਇਸ ਤਰ੍ਹਾਂ ਬਾਜੂ ਦਾ ਕੰਮ ਹੋ ਗਿਆ ਜੀ, ਇਹ ਘੇਰ ਦਾ ਹੋ ਗਿਆ ਤੇ ਸਲਵਾਰ ਦਾ ਕੰਮ ਹੋ ਗਿਆ। ਇਹਦੇ ਨਾਲ ਵੀ ਆਪਾਂ ਨੇ ਪਸ਼ਮੀਨੇ ਦਾ ਰੱਖਿਆ ਜੀ ਦੁਪੱਟਾ। ਦੁਪੱਟੇ ਨੂੰ ਆਪਾਂ ਨੇ ਬਿਲਕੁਲ ਨਾਲ ਮਿਲਦੀ ਜਿਹੜੀ ਹੈਗੀ ਹੈ ਗੋਟੇ ਦੀ ਫਿਨਿਸ਼ਿੰਗ ਦਿੱਤੀ ਹੈ। ਇਹ ਆਪਾਂ ਨੇ ਸਿੰਗਲ ਕਲਰ, ਕਿਉਂ ਇਹਦੇ ਵਿੱਚ ਕਲਰ ਨਹੀਂ ਨਾ ਹੈਗਾ ਤੀ ਕੋਈ, ਇਹ ਆਪਾਂ ਨੇ ਰੱਖਿਆ ਜੀ ਸਿੰਗਲ ਕਲਰ ਦਾ। ਇਹ ਪਊਗਾ ਜੀ ਤੁਹਾਨੂੰ ਅਠੱਤੀ ਸੌ ਪੰਜਾਹ ਰੁਪਏ ਦਾ ਵਿਦ ਦੁਪੱਟਾ। ਲਓ ਜੀ, ਆਰੀ ਵਰਕ ਦਾ ਕੰਮ ਹੋਇਆ ਹੋਇਆ ਇਹਦੇ ਉੱਪਰ। ਮੇਰੇ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਨੇ ਜਿਹੜੇ ਬੁੱਕ ਕਰ ਲਿਓ। ਜੇ ਤੁਸੀਂ ਇਹ ਕਿਸੇ ਹੋਰ ਫੈਬਰਿਕ ਤੇ ਕਰਵਾਉਣਾ, ਉਹ ਤੇ ਵੀ ਕਰਵਾ ਸਕਦੇ ਹੋ। ਲਓ ਜੀ, ਅਗਲਾ ਆ ਗਿਆ ਇਹਨਾਂ ਦਾ ਟੀਸਟਾ ਦਾ। ਇਹ ਟੀਸਟਾ ਦੇ ਪਸ਼ਮੀਨੇ ਚ ਹੋਇਆ ਹੋਇਆ। ਮੈਨੂੰ ਲੱਗਦਾ ਟੀਸਟਾ ਦਾ ਨਾ ਸਾਡੇ ਕੋਲ ਇੱਕੋ ਹੀ ਕਲਰ ਰਹਿ ਗਿਆ, ਰੈੱਡ ਕਲਰ। ਪੰਦਰਾਂ ਕਲਰ ਆਏ ਤੇ ਸਾਰੇ ਖਤਮ ਹੋ ਗਏ। ਲਓ ਜੀ, ਇਹ ਵੀ ਪਹਿਲਾਂ ਵਾਲਾ ਡਿਜ਼ਾਈਨ ਹੀ ਹੈ। ਇਹ ਵਾਈਨ ਕਲਰ ਤੇ ਹੋਇਆ ਹੋਇਆ, ਟੀਸਟਾ ਦਾ ਪਸ਼ਮੀਨਾ ਰਹੂਗਾ, ਬਿਲਕੁਲ ਲਾਈਟ weight, ਤੇ ਇਹਦੇ ਬਾਜੂ ਤੇ ਕੰਮ ਮਿਲੂਗਾ, ਇਹਦੇ ਸਲਵਾਰ ਤੇ ਕੰਮ ਨਹੀਂ ਹੋਏਗਾ ਜੀ। ਲਓ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਤੁਸੀਂ ਆਪਣੇ ਬੁੱਕ ਕਰ ਲਓ। ਇਹ ਆਪਾਂ ਨੇ ਰੱਖਿਆ ਜੀ, ਇਹਦੇ ਨਾਲ ਆਪਾਂ ਨੇ ਚਨੂਨ ਦਾ ਦੁਪੱਟਾ ਰੱਖਿਆ, ਜਿਹੜਾ ਆਮ ਨਾਰਮਲ ਲਾ ਰਹੇ ਹਾਂ ਆਪਾਂ ਹਨਾ ਰੂਟੀਨ ਦੇ ਵਿੱਚ। ਡਿਜ਼ਾਈਨ ਇਹਦੇ ਵਿੱਚ ਇਸ ਤਰ੍ਹਾਂ ਦਾ ਹੀ ਰਹੂਗਾ ਜੀ। ਲਓ ਜੀ, ਡਿਜ਼ਾਈਨਿੰਗ ਦੁਪੱਟੇ ਦੇ ਵਿੱਚ ਸਾਰੇ ਕਲਰ ਲੈ ਕੇ ਟਿੱਕੀ ਵਾਲਾ ਡਿਜ਼ਾਈਨ ਬਣਿਆ ਹੋਇਆ। ਜੇ ਤੁਸੀਂ ਫਲਾਵਰ ਵਗੈਰਾ ਬਣਾਉਣੇ ਨੇ ਤਾਂ ਤੁਸੀਂ ਉਹ ਵੀ ਬਣਵਾ ਸਕਦੇ ਹੋ। ਲਓ, ਕਈ ਵਾਰ ਨਾ ਇਹ ਹੁੰਦਾ ਵੀ ਕਸਟਮਰ ਕਹਿੰਦਾ ਸਾਨੂੰ ਸੇਮ ਡਿਜ਼ਾਈਨ ਹੋਵੇ, ਉਸ ਤਰ੍ਹਾਂ ਦਾ ਹੋ ਸਕਦਾ ਵੀ ਉਹ ਡਾਇਰ ਕੋਲੇ ਸੰਚਾ ਨਹੀਂ ਵੀ ਹੁੰਦਾ ਹਨਾ। ਇਹ ਸੰਚੇ ਹੁੰਦੇ ਨੇ ਅਲੱਗ-ਅਲੱਗ ਡਿਜ਼ਾਈਨਾਂ ਦੇ ਜੀ। ਕੋਈ ਇਹ ਐਂ ਤਾਂ ਹੈ ਨਹੀਂ ਵੀ ਆਪਾਂ ਆਪ ਜਿਵੇਂ ਉਹ ਬਣਾਉਂਦੇ ਨੇ ਉਵੇਂ ਬਣ ਜੂਗਾ, ਇਹ ਸੰਚਿਆਂ ਨਾਲ ਬਣਦਾ ਡਿਜ਼ਾਈਨ ਵੀ ਇਹਨਾਂ ਦਾ ਸੂਟਾਂ ਦਾ। ਲਓ ਜੀ, ਇਹ ਆ ਗਏ ਜੀ ਵਰਕ ਵਾਲੇ ਸੂਟ ਪਸ਼ਮੀਨੇ ਦੇ। ਹੁਣ ਤੁਸੀਂ ਇਹਨੂੰ ਕਿਸੇ ਵੀ ਫੈਬਰਿਕ ਤੇ, ਸਿੰਥੈਟਿਕ ਫੈਬਰਿਕ ਤੇ ਕਰਵਾਉਣਾ, ਉਹ ਤੇ ਵੀ ਕਰਵਾ ਸਕਦੇ ਹੋ, ਜੇ ਤੁਸੀਂ ਕਿਸੇ ਵਿਆਹ ਪ੍ਰੋਗਰਾਮ ਦੇ ਵਿੱਚ ਪਾਉਣਾ। ਚਲੋ ਜੀ, ਮੈਂ ਤੁਹਾਨੂੰ ਅੱਠ ਦਸ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਪ੍ਰਿੰਟ, ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਆ ਕੱਲ੍ਹ ਨੂੰ ਹੋਰ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।